ਵੀਰ ਜੀ ਆਪਣਾ ਗੋਰਪ੍ਰੀ ਸਿੰਘ ਵਿੱਚ ਇਹ ਵੀਰ ਜੀ ਆਪਾਂ ਜਿਹੜਾ ਪੰਪ ਕਿੱਥੋਂ ਬੰਦ ਕੀਤਾ ਹੈ ਆਪਰ ਵੀਰ ਜੀ ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ ਅੱਛਾ ਜੀ ਸ਼ਾਰਟੇਜ ਦਾ ਕਾਰਨ ਕੀ ਹੈ ਜੀ ਲੋਕਾਂ ਨੇ ਗਾਹ ਪਾਤਾ ਜੀ ਅੱਛਾ ਜੀ ਇਹ ਲੋਕਾਂ ਨੇ ਕਾਹਦਾ ਕਿਸ ਮੋਲ ਤੇ ਜਾਨੀ ਗਾਹ ਪਾਤਾ ਕਿਸ ਦਰ ਤੋਂ ਗਾਹ ਪਾਤਾ ਲੋਕਾਂ ਨੇ ਝੰਗ ਦੇ ਡਰ ਤੋਂ ਝੰਗ ਦੇ ਡਰ ਤੋਂ ਹਾਂ ਜੀ ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਦਾ ਪੈ ਗਿਆ ਆ ਜੀ ਹਾਂ ਜੀ ਪੈ ਗਿਆ ਜੀ ਕਿਹੜਾ ਪੰਪ ਹੈ ਦਾਵਾ ਇੰਡੀਅਨ ਆਇਲ ਜੀ ਕਿਹੜੀ ਜਗ੍ਹਾ ਤੇ ਪੂਰਾ ਕੋਣਾ ਹਾਂ ਜੀ ਕੀ ਨਾ ਭਾਈ ਹੋਰ ਵੀਰ ਸਿੰਘ ਜੀ ਵਰਗਾ ਕਿਹੜਾ ਪਿੰਡ ਆ ਜੀ ਗਾਜਲ ਗਾਜਲ ਕੀ ਗੱਲ ਹੈ ਮਲਕੀਤ ਮਲਗੀ ਕਾਫੀ ਮੂਹ ਜ ਨਹੀਂ ਵਾਲੀ ਮਾਹੌਲ ਦੇ ਸਹੀ ਹੈਗਾ ਵਾ ਬਾਕੀ ਤੇਲ ਦਾ ਮਾਹੌਲ ਖਰਾਬ ਹੈ ਤੇਲ ਪੋਂਡ ਹੈ ਇੰਨੀਆਂ ਪੰਪਰ ਦੀ ਜਿਹੜੀ ਭੀੜ ਪੈ ਗਈ ਹੈ ਕੈਦੋ ਪਈ ਹੈ ਇੰਨੀ ਜੀ ਇੱਦਾਂ ਹੀ ਵੇਖੋ ਵੇਖ ਹੀ ਪੈਗਾ ਕੰਮ ਤੇ ਅੱਜ ਤਾਂ ਕਰੀ ਮੈਂ ਹੈ ਹਾਲੇ ਤਾਂ ਕੋਈ ਨਹੀਂ ਵੈਸੇ ਕਿ ਰੁਪਈਆ ਮਾਰਾਈ ਦੀ ਬਾਕੀ ਕੋਈ ਚੱਕਰ ਨਹੀਂ ਵਾਲੀ ਪਿੰਡ ਦੇ ਵਿੱਚ ਕੋਈ ਨਹੀਂ ਗੱਲ ਨਹੀਂ ਪਿੰਡ ਚ ਨਹੀਂ ਹੋਇਆ ਜਿਹਾ ਮਾਹੌਲ ਨਹੀਂ ਹੈਗਾ ਆਪਣੀ ਆਪਣੇ ਵਧੀਆ ਸੇਵ ਲਈ ਹਲੀ ਕੰਮ ਤੇ ਬਹੁਤ ਵਧੀਆ ਲਈ ਆਪਣਾ ਪਿੰਡ ਕਿਹੜਾ ਜੀ ਹੋਰੇ ਜੀ ਹੋਰੇ ਅੱਛਾ ਜੀ ਤੁਸੀਂ ਇੱਥੇ ਕੀ ਲੈਣ ਆਏ ਸੀ ਭਾਜੀ ਤੇਲ ਲੈਣ ਆਏ ਤੇਲ ਮਿਲ ਗਿਆ ਤੁਹਾਨੂੰ ਮਾਰਾ ਨਹੀਂ ਮਿਲਿਆ ਨਹੀਂ ਮਿਲਿਆ ਨਹੀਂ ਮਿਲਿਆ ਕੀ ਕਰਨਾ ਕਿਉਂ ਨਹੀਂ ਮਿਲਿਆ ਕਰਨ ਇਹੋ ਜੀ ਆ ਜੰਗ ਦਾ ਪੜਕਣਾ ਜੀ ਪਈ ਆ ਤੇ ਕੱਸ ਜਾ ਹੋ ਗਿਆ ਅੱਛਾ ਜੀ ਤੇ ਤੇਲ ਹੁਣ ਤੁਹਾਨੂੰ ਕੀ ਜਾਂਦੇ ਤੇਲ ਵਾਲੇ ਹੁਣ ਬੰਦ ਹੋ ਗਿਆ ਤੇਲਾਂ ਦੇ ਨਹੀਂ ਮਿਲਣਾ ਜੀ ਅੱਛਾ ਜੀ ਤੇ ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ ਤੁਸੀਂ ਕਿਦੋਂ ਦੇ ਆਏ ਹੋ ਇੱਥੇ ਆ ਕਾਰਨ ਬਾਰਡਰ ਦਾ ਇਹੋ ਜੰਗ ਦਾ ਮਾਹੌਲ ਜਾਬ ਕਰਕੇ ਤੇ ਹੁਣ ਤੇਲ ਲੈ ਲੁਗ ਗਏ ਬੜੇ ਦੁਨੀਆਂ ਲੈ ਗਈ ਆ ਅੱਛਾ ਜੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਮਿਲ ਕੀ ਡਰੇ ਫਿਰ ਦੇਰ ਦਾ ਨਾ ਡਰਨਾ ਸ਼ਾਂਤੀ ਰੱਖਣ ਕੋਈ ਗੱਲ ਨਹੀਂ ਮਹਾਰਾਜ ਕਿਰਪਾਈ ਕਰੋ ਜੀ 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 ਜ ਇਹ ਅਸੀਂ ਵੀ ਗੱਡੀ ਲਾਈਨ ਚਲਾਤੀ ਆ ਲੋਕਾਂ ਦੇ ਮਨ ਦੇ ਵਿੱਚ ਇਹ دہشت ਬਣ ਗਈ ਆ ਕਿ ਪਤਾ ਨਹੀਂ ਜੰਗ ਲੱਗ ਜਾਣਾ ਮੁੜ ਕੇ ਤੇਲ ਮਿਲਣਾ ਨਹੀਂ ਮਿਲਦਾ ਕਰਿਆਨੇ ਵਾਲੀਆਂ ਦੁਕਾਨਾਂ ਤੇ ਵੀ ਭੀੜ ਪਈ ਆ ਪੈਟਰੋਲ ਪੰਪਾਂ ਤੇ ਵੀ ਭੀੜ ਪਈ ਆ ਹੋਰ ਵੀ ਕਈ ਦੁਕਾਨਾਂ ਤੇ ਵੇਖਿਆ ਵਾ ਮਤਲਬ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਹੋ ਰਹੇ ਆ ਸਿਰਫ ਇੱਕ دہشت ਦਾ ਮੋਲ ਬਣਿਆ ਆ ਤੇ ਬਾਕੀ ਚਲੋ ਅਜੇ ਤੇ ਤਿਆਰੀ ਚੱਲ ਰਹੀ ਆ ਜੰਗ ਦਾ ਕੁਝ ਜ਼ਰੂਰੀ ਥੋੜੇ ਜੰਗ ਲੱਗਣੀ ਆ ਇਸ ਕਰਕੇ دہشت ਬਣੀ ਲੋਕਾਂ ਦੇ ਮਨਾਂ ਚ ਇਸ ਇਸ ਸਟ੍ਰਾਈਕ ਹੋਇਆ ਜਿਵੇਂ ਪਾਕਿਸਤਾਨ ਤੇ ਕਿਤਾ ਨੌ ਜਗ੍ਹਾ ਤੇ ਹਮਲਾ ਕੀਤਾ ਵਾ ਕਿ ਲੋਕਾਂ ਨੂੰ ਲੱਗਦਾ ਕਿ ਉਹ ਵਾਪਸ ਮਲਕੀ ਉੱਪਰ ਹਮਲਾ ਕਰ ਸਕਦਾ ਉਹ ਪੰਜ ਮਲਕੀ ਇਹ ਤੇਲ ਪੋਈ ਜਾ ਰਹੇ ਜਾਂ ਦੇਖੋ ਜੀ ਇਹ ਲੋਕਾਂ ਨੇ ਤੇ ਵੇਖੋ ਵੇਖੀ ਜਾਂ ਇੱਕ ਦੂਜੇ ਦੇ ਕਹਿਣ ਕਬਾਉਣ ਤੇ ਕਰੀ ਜਾਂਦੇ ਆ ਬਾਕੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਹਮਲਾ ਕਰਨਗੇ ਜਾਂ ਇਧਰੋਂ ਕੋ ਲੜਾਈ ਲੱਗੂ ਵੀ ਕੋਈ ਜ਼ਰੂਰੀ ਨਹੀਂਗਾ ਠੀਕ ਹੈ ਮੇ